ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਜਿਹਨੇ ਜਰਸੀ ਵੱਛੀਆਂ ਲੈਣੀਆਂ ਹੋਣ। ਤੁਸੀਂ ਆਪਣਾ ਚੈਨਲ ਵੀਰੇ ਚੈੱਕ ਕਰ ਸਕਦੇ ਹੋ। ਆਪਾਂ 1.5-2 ਸਾਲ ਹੋ ਗਏ ਸਿਰਫ ਜਰਸੀ ਵੱਛੀਆਂ ਹੀ ਵੇਚਦੇ ਹਾਂ। ਅੱਜ ਦੋ ਜਰਸੀ ਬੱਚੇ ਬਹੁਤ ਸੋਹਣੇ ਆਏ ਆ ਬਾਈ ਜੀ। ਦੋਨਾਂ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀਆਂ ਵੱਛੀਆਂ, ਦੋਨਾਂ ਦੇ ਮੱਥੇ ਡੂੰਘੇ ਆ ਜੀ। ਤੁਹਾਨੂੰ ਥਣ ਚੈੱਕ ਕਰਾ ਦੇਣੇ ਵੀਰੇ, ਚਾਰ ਚਾਰ ਥਣ ਦੂਰ ਵਿੱਥੀ ਤੇ। ਇਸ ਵੱਛੀ ਦੇ ਵੀ ਚਾਰ ਹੀ ਥਣ ਕੋਈ ਫੋੜ ਸ਼ਾਮ ਹੈ ਵੀਰੇ। ਇਸ ਵੱਛੀ ਦੀ 7.5 ਮਹੀਨੇ ਉਮਰ ਆ, ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਜੀ। ਦੂਜੀ ਵੱਛੀ ਦੀ 6, 6.5 ਮਹੀਨੇ ਉਮਰ ਆ ਜੀ। ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟੇ ਛੋਟੇ ਕੰਨ ਆ, ਬਦਾਮੀ ਕਲਰ ਆ ਬਈ। ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ ਵੀਰੇ, ਜਿਹਨੇ ਇਹ ਬੱਚੇ ਲੈਣੇ ਹੋਣ। ਸ਼ਹਿਰ ਜੈਤੋ, ਨੇੜੇ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਆ ਜੀ। ਮੇਨ ਆਪਣਾ ਜੈਤੋ ਸ਼ਹਿਰ ਆ ਜੀ। ਪੂਰੇ ਸੋਹਣੇ ਬੱਚੇ ਆ ਵੀ, ਰਾਜੀ ਭਲੇ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਬਈ, ਜਿਹਨੇ ਜਰਸੀ ਬੱਚੇ ਲੈਣੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵੱਛੀ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, 7.5 7.5 ਮਹੀਨੇ ਉਮਰ ਆ, ਦੂਜੀ ਵੱਛੀ ਦੀ 6.5 ਮਹੀਨੇ ਉਮਰ ਆ। ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ, ਜਿਹਨੇ ਲੈਣੇ ਆ ਆਪਣਾ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।